ਜਦੋਂ ਅਸੀਂ ਪੁਰਾਤਨ ਸੱਭਿਆਚਾਰ ਦੀ ਗੱਲ ਕਰਦੇ ਹਾਂ, ਸਾਡੇ ਜਨਜੀਵਨ ਦੀ ਗੱਲ ਕਰਦੇ ਹਾਂ, ਤਾਂ ਜਾਨਵਰ ਸਾਡੇ ਪਰਿਵਾਰ ਦਾ ਉਹ ਹਿੱਸਾ ਨੇ ਜਿਹੜੇ ਸਦੀਆਂ ਤੋਂ ਲੈ ਕੇ ਹੁਣ ਤੱਕ ਸਾਡੇ ਨਾਲ ਚੱਲਦੇ ਆ ਰਹੇ ਆ। ਤੇ ਜਾਨਵਰਾਂ ਦੇ ਵਿੱਚੋਂ ਘੋੜੇ ਘੋੜੀਆਂ, ਇਹ ਤਾਂ ਸਾਡਾ ਸ਼ੌਂਕ ਵੀ ਨੇ। ਸਾਡੇ ਬਜ਼ੁਰਗਾਂ ਨੂੰ, ਦਾਦੇ ਪੜਦਾਦਿਆਂ ਨੂੰ, ਨਾਨਿਆਂ ਨੂੰ ਅਸੀਂ ਵੇਖਿਆ ਕਿ ਘੋੜੀਆਂ ਦਾ ਸ਼ੌਂਕ ਮੁੱਢ ਤੋਂ ਰਿਹਾ ਗਾ। ਤੇ ਗੀਤਾਂ ਦੇ ਵਿੱਚ ਵੀ ਅਸੀਂ ਅਕਸਰ ਇਹੋ ਜਿਹੇ ਅਸੀਂ ਤੁਕਾਂ ਸੁਣਦੇ ਹਾਂ ਕਿ ਜਿਹੜਾ ਤੇਰਾ ਵਰ ਲੱਭਿਆ ਨਹੀਂ, ਮੁੰਡਾ ਘੋੜੀਆਂ ਰੱਖਣ ਦਾ ਸ਼ੌਂਕੀ। ਤੇ ਅੱਜ ਅਸੀਂ ਘੋੜੀਆਂ ਦੇ ਮੇਲੇ ਤੇ ਆਏ ਹਾਂ। ਘੋੜੇ, ਘੋੜੀਆਂ, ਜਾਨਵਰ ਹਰ ਤਰ੍ਹਾਂ ਦੇ ਇੱਥੇ ਸਾਨੂੰ ਦੇਖਣ ਨੂੰ ਮਿਲ ਰਹੇ ਆ। ਸਰਦਾਰ ਅਮਰਜੀਤ ਸਿੰਘ ਜੀ ਮੰਗਵਾਲ, ਉਹਨਾਂ ਦਾ ਇਹ ਫਾਰਮ ਆ। ਪਿੱਛੇ ਤੁਸੀਂ ਜਾਨਵਰ ਦੇਖ ਸਕਦੇ ਹੋ, ਇੱਕ ਤੋਂ ਇੱਕ ਵੱਧ ਕੇ, ਇੱਕ ਤੋਂ ਇੱਕ ਸੁਨੱਖਾ ਜਾਨਵਰ ਇਹਨਾਂ ਨੇ ਰੱਖਿਆ। ਬੜਾ ਸੋਹਣਾ ਸ਼ੌਂਕ ਹੈ ਤੇ ਬੜੇ ਸ਼ੌਂਕ ਨਾਲ ਇਹਨਾਂ ਨੇ ਆਪਣਾ ਇਹ ਸਾਰਾ ਫਾਰਮ ਇੱਥੇ ਮੁਕਤਸਰ ਦੇ ਮੇਲੇ ਤੇ ਸਜਾਇਆ ਹੋਇਆ। ਸਰਦਾਰ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਠਾਕ ਹੋ ਜੀ?
ਜਮਾਂ ਐਨ ਕਾਇਮ।
ਕਦੋਂ ਤੋਂ ਸ਼ੌਂਕ ਆ ਫਿਰ ਘੋੜਿਆਂ ਘੋੜਿਆਂ ਦਾ?
ਇਹ ਸਾਨੂੰ 95 96 ਤੋਂ ਆ ਜੀ।
ਜੀ।
ਬਜ਼ੁਰਗਾਂ ਨੂੰ ਸੀ, ਬਜ਼ੁਰਗਾਂ ਤੋਂ ਬਾਅਦ ਸਾਡੇ ਚ ਆ ਗਿਆ।
ਜੀ।
ਹਾਂਜੀ।
ਬਜ਼ੁਰਗ ਪਹਿਲਾਂ ਉਂਝ ਸ਼ੌਂਕ ਵਜੋਂ ਇੱਕ ਦੋ ਘੋੜੇ ਰੱਖਦੇ ਸੀ ਜਾਂ?
ਪੰਜ ਚਾਰ ਘੋੜੀਆਂ।
ਜੀ।
ਹਾਂ, ਇੱਕ ਘੋੜੀ ਤੋਂ ਸ਼ੁਰੂ ਕਰਕੇ ਪੰਜ ਚਾਰ ਕਰ ਲਈਆਂ, ਵਾਹਵਾ ਟਾਈਮ ਚੱਲੀ ਗਈਆਂ, ਹੁਣ ਆ ਕੇ ਫਿਰ 20 22 ਹੋ ਗਈਆਂ, ਵਧੀ ਗਿਆ ਕੰਮ।
ਹੁਣ ਤੁਹਾਡੇ ਕੋਲ ਕਿੰਨੇ ਆ?
ਸਾਡੇ ਕੋਲੇ 22 ਨੇ।
ਠੀਕ ਹੈ ਜੀ। ਤੇ ਅੱਗੇ ਤੁਹਾਡੇ ਬੱਚਿਆਂ ਨੂੰ ਵੀ ਸ਼ੌਂਕ ਹੈ?
ਬੇਟਾ ਹੁਣੇ ਹੀ ਗਿਆ ਉਰੋਂ।
ਅੱਛਾ।
ਵੱਡੇ ਬੇਟੇ ਨੂੰ ਬਹੁਤ ਸ਼ੌਂਕ ਆ, ਉਹੀ ਸਾਰਾ ਕਾਰੋਬਾਰ ਉਹੀ ਦੇਖਦਾ ਹੁਣ ਇਹਨਾਂ ਦਾ।
ਸਹੀ ਹੈ। ਅੱਛਾ, ਬਜ਼ੁਰਗਾਂ ਨੇ ਸ਼ੌਂਕ ਵਜੋਂ ਰੱਖੀਆਂ, ਤੁਸੀਂ ਹੁਣ ਇਹਨੂੰ ਆਪਣਾ ਰੁਜ਼ਗਾਰ ਕਹਿ ਲਈਏ ਬਣਾ ਲਿਆ।
ਉਦੋਂ ਵੀ ਉਹ ਆਉਂਦੇ ਸੀ ਮੇਲੇ ਤੇ।
ਹਾਂ।
ਉਸ ਵੇਲੇ ਵੀ। ਹੁਣ ਵੀ ਉਹਨੇ ਰੁਜ਼ਗਾਰ ਵੀ ਆ, ਫਿਰ ਸ਼ੌਂਕ ਤਾਂ ਆ ਨਾ, ਘਰੇ ਰੱਖਣ ਦਾ ਉਹ ਤਾਂ ਕੋਈ ਬੈਨੀਫਿਟ ਨਹੀਂਗਾ। ਨਾਲ ਗਾਹਕੀ ਵੀ ਹੋਵੇ ਫੇਰ ਹੀ ਆ ਨਾ, ਫਿਰ ਘਰੇ ਤਾਂ ਵਧੀ ਜਾਂਦੀਆਂ ਨੇ ਇਹ।
ਸਹੀ ਹੈ।
ਹਾਂ।
ਅੱਛਾ, ਤੁਹਾਡੇ ਕੋਲੇ ਕਿਹੜੀ ਨਸਲ ਦੇ?
ਸਾਡੇ ਕੋਲੇ ਸਾਰੀਆਂ ਹੀ ਨਸਲਾਂ ਨੇ, ਮਾਰਵਾੜੀ ਵੀ ਆ, ਚੰਬੀ ਵੀ ਆ, ਨੁਕਰਾ ਵੀ ਆ। ਚਾਰ ਘੋੜੇ ਨੇ ਤੇ ਬਾਕੀ 17 18 ਘੋੜੀਆਂ ਨੇ।
ਜੀ।
ਹਾਂ।
ਅੱਛਾ, ਇਹਦਾ ਜੇ ਆਪਾਂ ਗੱਲ ਕਰੀਏ ਨਸਲ ਦੀ, ਅੱਗੇ ਬਲੱਡ ਲਾਈਨ ਕਿਵੇਂ ਕਿਵੇਂ ਚੱਲਦੀ ਹੈ ਔਰ ਕਿਹੜੀ ਟੌਪ ਕਲਾਸ ਹੁੰਦੀ ਆ?
ਟੌਪ ਕਲਾਸ ਤਾਂ ਅਸਲ ਜਿਹੜੇ ਘੋੜੇ ਨੇ ਹੁਣ ਸਾਰੇ ਟੌਪ ਕਲਾਸ ਹੀ ਨੇ ਕਾਨੂੰਨ 'ਚ। ਠੀਕ ਆ। ਵੀ ਜਿਵੇਂ ਨੁਕਰਿਆਂ 'ਚ ਸੀਗੇ ਪਹਿਲਾਂ ਘੱਟ ਘੋੜੇ ਸੀ, ਹੁਣ ਨੁਕਰਿਆਂ 'ਚ ਜ਼ਿਆਦੇ ਹੋ ਗਏ, ਮਾਰਵਾੜੀਆਂ 'ਚ ਵੀ ਬਹੁਤ ਹੋ ਗਏ। ਤੇ ਸਾਰੇ ਘੋੜੇ ਵਧੀਆ ਨੇ, ਮਹਿੰਗੇ ਘੋੜੇ ਨੇ ਅੱਜ ਦੇ ਟਾਈਮ ਪੂਰੇ।
ਸਹੀ ਹੈ।
ਹਾਂ।
ਮਤਲਬ ਇਸ ਤੋਂ ਪਹਿਲਾਂ ਤੁਸੀਂ ਜਿਵੇਂ ਖਰੀਦਦਾਰੀ ਜਾਂ ਵੇਚਦੇ ਹੋ ਤਾਂ ਕਿੱਥੋਂ ਕੁ ਤੱਕ ਜਿਹੜਾ ਹੈਗਾ ਗਾ ਇਹ ਮੁਨਾਫਾ ਛੱਡਦਾ?
ਥੱਲਿਓਂ ਤਾਂ 2-2.5 ਲੱਖ ਤੋਂ, 80,000 ਤੋਂ ਵੀ ਸ਼ੁਰੂ ਹੁੰਦਾ, ਤਾਹਾਂ ਵਾਲਾ ਕੋਈ ਨਹੀਂ ਕੁਛ ਕਹਿ ਸਕਦਾ।
ਕੋਈ ਨਹੀਂ।
ਨਾ, ਕੋਈ ਨਹੀਂ, ਕੁਛ ਵੀ ਹੋ ਸਕਦਾ। ਇਹ ਪ੍ਰਮਾਤਮਾ ਦੇ ਹੱਥ ਜਾਂ ਪ੍ਰਮਾਤਮਾ ਦਾ ਜਾਨਵਰ ਆ ਇਹ।
ਉਹਦੇ ਹੱਥ 'ਚ ਵੀ ਉਹਨੇ ਕੀ ਦੇਣਾ ਕਿਸੇ ਨੂੰ।
ਜੀ। ਅੱਛਾ, ਬਲੱਡ ਲਾਈਨ ਦੀ ਮੈਂ ਗੱਲ ਕਰਦਾ ਸੀ, ਕਿਵੇਂ ਚੱਲਦੀ ਹੈ ਅੱਗੇ ਇਹ ਤੁਸੀਂ?
ਆਹ ਚੀਜ਼ ਆ।
ਕਿਉਂਕਿ ਮੈਂ ਬਹੁਤ ਸਾਰੇ ਬੋਰਡ ਲੱਗੇ ਦੇਖਦਾ ਹੁੰਦਾ, ਉਹ ਤੇ ਲਿਖਿਆ ਹੁੰਦਾ ਵੀ ਫਲਾਨੇ ਦਾ ਬੱਚਾ, ਫਲਾਨੇ ਦਾ ਪੋਤਾ।
ਹਾਂਜੀ, ਇਹ ਬਲੱਡ ਲਾਈਨ ਐ ਚੱਲਦੀ ਹੈ, ਜਿਵੇਂ ਮਾਰਵਾੜੀ ਨੇ, ਉਹਨਾਂ 'ਚ ਜਿਵੇਂ ਕਾਲਾ ਕਾਂਟਾ ਹੋ ਗਿਆ, ਦਲਬਾਗ ਰਣੀਆਂ ਹੋ ਗਿਆ, ਦੇਵਰਾਜ ਹੋ ਗਿਆ, ਗਾਹਾਂ ਤੋਂ ਗਾਹਾਂ ਉਹਨਾਂ ਦੀਆਂ ਲਾਈਨਾਂ ਤੁਰੀਆਂ ਜਾਂਦੀਆਂ ਨੇ।
ਜੀ।
ਗਾਂ ਜਾਂਦੇ ਇੱਕ ਬਾਬੇ ਕੋਲੇ ਆ ਪੰਜਾਬ ਰਾਜ, ਪੰਜਾਬ ਸ਼ਿੰਗਾਰ, ਉਹਦਾ ਬੱਚਾ ਆਪਣੇ ਕੋਲੇ ਘਰੇ ਘਰੇ ਖੜਾ ਪੰਜਾਬ ਰਾਜ।
ਜੀ। ਜੀ। ਠੀਕ ਹੈ ਜੀ।
ਠੀਕ ਆ, ਬਹੁਤ ਸੋਹਣੇ ਜਾਨਵਰ ਨੇ, ਗਾਹਾਂ ਬਲੱਡ ਲਾਈਨ ਚੱਲੀ ਜਾਂਦੀ ਆ।
ਸਹੀ ਹੈ। ਅੱਛਾ, ਹੋਰ ਕੀ ਕੀ ਖਾਸੀਅਤ ਹੁੰਦੀ ਹੈ? ਜਿਵੇਂ ਮੈਂ ਪਿੱਛੇ ਵੇਖ ਰਿਹਾ, ਕੰਨ ਜਮਾਏ ਨਾਲ ਜੁੜਦੇ ਆ।
ਇਹ ਤਾਂ ਕੁਆਲਿਟੀ ਇਹਨਾਂ ਦੀ ਹੈ ਹੀ ਇਹ ਹੈ ਜੀ, ਕੰਨਾਂ ਨਾਲ ਹੀ ਘੋੜੇ ਨੇ।
ਹਾਂ ਜੀ।
ਹਾਂ, ਕੰਨ ਤੇ ਪੁੜਾ ਪੁੱਠਾ ਹਿੱਕ ਤਾਂ ਘੋੜਾ ਬਸ।
ਹਾਂ, ਤੇ ਹਾਈਟ ਕਿੱਥੋਂ ਤੱਕ ਹੋ ਜਾਂਦੀ ਇਹਨਾਂ ਦੀ?
ਹਾਈਟ ਹੁਣ ਤਾਂ 70 ਤੋਂ ਵੀ ਟੱਪਣ ਲੱਗ ਗਈ।
ਅੱਛਾ।
ਹਾਂ, ਪਹਿਲਾਂ 62 63 64 ਕਹਿੰਦੇ ਹੁੰਦੇ ਸੀ, ਹੁਣ ਤਾਂ 70 ਤੋਂ ਵੀ ਟਪਾਤੀ ਲੋਕਾਂ ਨੇ।
ਹਾਂ।
ਹੁਣ ਤਾਂ ਟ੍ਰੈਂਡ ਹੀ ਹਾਈਟ ਦਾ ਚੱਲਿਆ ਹੋਇਆ, ਹੁਣ ਤਾਂ ਕੁਝ ਵੀ ਕਰੀ ਜਾਣਾ ਉਹੀ ਹੋ ਜਾਂਦਾ।
ਹੂੰ। ਅੱਛਾ।
ਹਾਂ।
ਅੱਛਾ, ਹੁਣ ਨਵੀਂ ਜਿਹੜੀ ਹੈਗੀ ਆ ਪੀੜ੍ਹੀ ਦੇ ਵਿੱਚ ਮੁੰਡਿਆਂ 'ਚ, ਬੱਚਿਆਂ 'ਚ ਬਹੁਤ ਸ਼ੌਂਕ ਆ ਗਿਆ ਇਹ ਹੁਣ ਨਵਾਂ।
ਬਸ਼ੇਰੀ ਹੈ ਜੀ। ਹਾਂਜੀ ਹਾਂ, ਜਿਹੜੇ ਬੱਚੇ ਪੜ੍ਹੇ ਲਿਖੇ ਨੇ, ਬਾਹਰ ਜਾਣ ਦੀ ਬਜਾਏ ਹੁਣ ਇੱਧਰ ਨੂੰ ਜ਼ਿਆਦਾ ਤੁਰੇ ਹੋਏ ਨੇ।
ਹੂੰ।
ਇਸੇ ਕਰਕੇ ਉਹਨਾਂ ਨੂੰ ਬਰੀਡ ਤਿਆਰ ਕਰਕੇ ਦਿੰਦੇ ਆ ਨਾ ਵੀ ਨਵੀਂ ਬਰੀਡ ਦਈਏ ਤਾਂ ਨਵੇਂ ਬੱਚੇ ਗਾਹਾਂ ਤੁਰਨਗੇ।
ਹੂੰ। ਅਸੀਂ ਤਾਂ ਸੋਸ਼ਲ ਮੀਡੀਆ ਤੇ ਵੇਖਦੇ ਆਂਗੇ ਵੀ ਬਹੁਤ ਸਾਰੀਆਂ ਕੁੜੀਆਂ ਵੀ ਉਹਨਾਂ ਨੂੰ ਇਹ ਸ਼ੌਂਕ ਆ, ਰਾਈਡਿੰਗ ਕਰਦੀਆਂ।
ਹਾਂ ਜੀ ਹਾਂ, ਬਹੁਤ ਹੈ ਕੁੜੀਆਂ ਬਹੁਤ ਜ਼ਿਆਦਾ। ਹਾਂ, ਇੱਥੋਂ ਉਹਦੇ ਮੁਕਤਸਰ ਦੀਆਂ ਨੇ ਦੋ ਬੇਟੀਆਂ, ਦੋ ਪਟਿਆਲੇ ਦੀਆਂ ਨੇ, ਬਹੁਤ ਵਧੀਆ ਕਰਦੀਆਂ ਨੇ ਉਹ।
ਹੂੰ।
ਬਹੁਤ ਬੱਚਿਆਂ ਨੂੰ ਸ਼ੌਂਕ ਆ ਹੁਣ ਤਾਂ।
ਜੀ।
ਹੁਣ ਕੋਈ ਉਹ ਨਹੀਂਗਾ, ਬਹੁਤ ਸ਼ੌਂਕ ਆ।
ਮੁਨਾਫਾ ਛੱਡਦੇ ਆ ਜੇ ਮੰਨ ਲਓ ਇਹਨੂੰ ਆਪਾਂ ਬਿਜ਼ਨਸ।
ਹਾਂ ਜੀ, ਇਹਨੇ ਤਾਂ ਮੁਨਾਫਾ ਤੇ ਜੇ ਪ੍ਰਮਾਤਮਾ ਦਾ ਜਾਨਵਰ ਆ, ਮੁਨਾਫਾ ਤਾਂ ਹੈ ਹੀ ਨਾ ਇਹਨਾਂ 'ਚ, ਉਹ ਤਾਂ ਕੋਈ ਦੋ ਰਾਇਆਂ ਹੀ ਨਹੀਂ ਗਿਆ। ਜੇ ਬੰਦਾ ਕਹੇ ਵੀ ਐ ਨਹੀਂ, ਜਿਹਨੇ ਨਹੀਂ ਕੋਈ ਕਰਨਾ ਉਹ ਨਾ ਕਰੇ, ਪਰ ਹੈ ਇਹਨਾਂ 'ਚ ਸਾਰਾ ਕੁਝ ਹੀ ਆ।
ਅੱਛਾ, ਜਿਹੜੀ ਰੋਜ਼ਾਨਾ ਦੀ ਇਹਨਾਂ ਦੀ ਸਾਂਭ ਸੰਭਾਲ ਹੁੰਦੀ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ, ਕੀ ਕੀ ਰੂਟੀਨ ਹੁੰਦਾ?
ਇਹਨਾਂ ਦਾ ਰੂਟੀਨ ਤਾਂ ਵਿਚਾਰਿਆਂ ਦਾ ਇਹੀ ਆ ਵੀ ਸਵੇਰੇ ਇਹਨਾਂ ਨੂੰ ਹਰਾ ਪੈ ਜਾਂਦਾ, ਲੂਸਣ ਹੁੰਦਾ ਇਹਨਾਂ ਦਾ ਇੱਕ ਅੱਡ ਬੀਜਿਆ ਹੋਇਆ, ਦਿਨੇ ਭੋ ਪੈ ਜਾਂਦਾ ਮੂੰਗਫਲੀ ਦਾ, ਰਾਤ ਨੂੰ ਦਾਣਾ ਪੈ ਜਾਂਦਾ।
ਹੂੰ। ਹੂੰ।
ਇੱਕ ਜਾਨਵਰ ਨੂੰ 3.5 4 ਕਿਲੋ ਦਾਣਾ ਬਹੁਤ ਹੁੰਦਾ, ਕੋਈ ਜ਼ਿਆਦਾ ਬਾਹਲਾ ਵੱਡਾ ਖਰਚਾ ਨਹੀਂ ਇਹਨਾਂ ਦਾ।
ਹੂੰ। ਹੂੰ। ਤੇ ਹੋਰ ਸਰੀਰਕ ਸਾਂਭ ਸੰਭਾਲ, ਠੰਡ ਗਰਮੀ ਤੋਂ ਬਚਾਉਣ ਲਈ?
ਉਹ ਤਾਂ ਖਰਖਰਾ ਖਰਖਰਾ ਝੁੱਲ, ਉਹ ਤਾਂ ਸਾਂਭ ਸੰਭਾਲ ਤਾਂ ਹੁਣ ਆਪਾਂ ਆਪਦੇ ਜਵਾਕਾਂ ਨੂੰ ਵੀ ਸਾਂਭਦੇ ਆ, ਉਹ ਤਾਂ ਉਹੀ ਕੰਮ ਇਹਨਾਂ ਦਾ, ਬੱਚੇ ਵਾਲਾ ਹੀ ਕੰਮ ਆ ਘੋੜਾ ਸਾਂਭਣਾ ਤਾਂ।
ਹਾਂ। ਕਿਸੇ ਅਸੀਂ ਨਾ ਬਜ਼ੁਰਗ ਨੂੰ ਸੁਣਿਆ ਸੀ, ਉਹ ਕਹਿੰਦੇ ਵੀ ਜਿਹੜਾ ਬੰਦਾ ਘੋੜੇ ਘੋੜੀਆਂ ਦੇ ਸ਼ੌਂਕ ਰੱਖਦਾ ਨਾ, ਉਹਦੇ ਜਵਾਕ ਗਲਤ ਰਾਹ ਨਹੀਂ ਪੈਂਦੇ, ਕਿਉਂਕਿ ਸਾਰਾ ਦਿਨ ਕੰਮ ਲੱਗੇ ਰਹਿੰਦੇ ਆ।
ਬਸ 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 ਬਸ, ਉਹ ਕੰਮ ਸਵੇਰ ਤੋਂ ਸ਼ਾਮ ਤੱਕ ਕੰਮ ਹੀ ਇਹ ਆ ਉਹਨਾਂ ਨੂੰ।
ਹਾਂ।
ਦੋ ਬੱਚੇ ਨੇ, ਤਿੰਨ ਨੌਕਰ ਨੇ ਮੇਰੇ, 18 20 22 ਜਾਨਵਰ ਨੇ, ਉਹ ਸਾਰਾ ਦਿਨ ਬਿਜੀ ਰਹਿੰਦੇ ਨੇ, ਕੋਈ ਪੁੱਠੇ ਪਾਸੇ ਝਾਕਦਾ ਹੀ ਨਹੀਂਗਾ।
ਹਾਂ। ਸਹੀ ਹੈ। ਹਾਂ।
ਆਹ ਚੀਜ਼ ਆ।
ਜੀ।
ਹਾਂ
ਅੱਛਾ, ਸਾਨੂੰ ਥੋੜਾ ਜਿਹਾ ਹੋਰ ਜਾਣਕਾਰੀ ਦਿਓ। ਇੱਧਰ ਤਾਂ ਸਾਰੀਆਂ ਘੋੜੀਆਂ ਖੜੀਆਂ ਨੇ, ਉਧਰ ਘੋੜਾ ਗਾ।
ਹਾਂ, ਉਧਰ ਘੋੜਾ, ਉਹ ਘੋੜਾ ਖੜਾ ਉਧਰ। ਹਾਂਜੀ, ਆ ਉਹ ਸਿਕੰਦਰ ਘੋੜਾ ਤੇ ਸੂਰਜ ਘੋੜੇ ਦਾ ਬੱਚਾ, ਦਲਵਾ ਦਾ ਸਮੁੰਦਰ ਘੋੜੇ ਦਾ ਭਤੀਜਾ।
ਹਾਂ। ਅੱਛਾ ਜੀ। ਠੀਕ ਹੈ।
ਹਾਂ, ਸਾਰਾ ਯਾਦ, ਬਿਲਕੁਲ ਬਿਲਕੁਲ ਬਿਲਕੁਲ, ਚਾਰ ਪੀੜ੍ਹੀਆਂ ਤਾਂ ਊਈਂ ਯਾਦ ਰਹਿੰਦੀਆਂ ਨੇ।
ਇਹ ਵੀ ਫਿਰ ਤੁਹਾਨੂੰ ਸਾਰਾ ਯਾਦ ਰੱਖਣਾ ਪੈਂਦਾ ਹੋਣਾ, ਹਨਾ? ਅੱਛਾ।
ਹਾਂ, ਚਾਰ ਪੀੜ੍ਹੀਆਂ ਤਾਂ ਯਾਦ ਰੱਖਣੀਆਂ ਹੀ ਪੈਂਦੀਆਂ ਨੇ, ਗਾਹਾਂ ਘੋੜੀਆਂ ਮਿਲਾਉਣੀਆਂ, ਹੋਰ ਕਰਨਾ।
ਆਹ ਚੀਜ਼ ਹੋ ਜਾਂਦੀ ਆ।
ਹੁਣ ਫਿਰ ਪੂਰੇ ਖੁਸ਼ ਹੋ ਤੁਸੀਂ? ਜਿਹੜਾ ਬਜ਼ੁਰਗਾਂ ਤੋਂ ਇੱਕ ਤੁਹਾਡਾ ਚੱਲਿਆ ਸੀ ਸ਼ੌਂਕ, ਅੱਗੇ ਬੱਚਿਆਂ ਤੱਕ ਪਹੁੰਚ ਗਿਆ।
ਸੰਤੁਸ਼ਟ, ਬੱਚਾ ਪੂਰੇ ਸੰਤੁਸ਼ਟ ਆ ਸਾਰੇ ਕਾਰੋਬਾਰ 'ਚ। ਹਾਂ, ਕੋਈ ਐ ਨਹੀਂ ਵੀ ਕਿਸੇ ਗੱਲ ਦਾ।
ਜਿਵੇਂ ਹੁਣ ਤੁਸੀਂ ਆਹ ਮੇਲੇ ਇੱਥੇ ਤਾਂ ਪੰਜਾਬ 'ਚ ਲੱਗਦੇ ਆ, ਪੰਜਾਬ ਤੋਂ ਬਾਹਰ ਵੀ ਜਾਂਦੇ ਹੋ?
ਹਾਂ ਜੀ ਹਾਂ, ਪੁਸ਼ਕਰ ਵੀ ਜਾਂਦੇ ਆ, ਮਹਾਰਾਸ਼ਟਰ ਵੀ ਜਾਂਦੇ ਆ, ਜਿੱਥੇ ਵੀ ਮੇਲਾ ਹੁੰਦਾ ਮਾਰ ਆਈਦਾ ਗੇੜਾ। ਨਹੀਂ ਜਾਨਵਰ ਲੈ ਜਾਣੇ, ਊਂ ਗੇੜਾ ਮਾਰ ਆਈਦਾ ਜਾ ਕੇ।
ਸਹੀ ਹੈ।
ਹਾਂ, ਆਹ ਚੀਜ਼ ਆ।
ਆਜੋ ਫਿਰ ਆਪਾਂ ਨਾਲ ਨਾਲ ਤੁਹਾਡੇ ਫਾਰਮ ਦਾ ਗੇੜਾ ਕੱਢ ਲਈਏ ਥੋੜਾ ਬਹੁਤਾ।
ਚਲੋ, ਤੇ ਉਧਰ ਘੋੜੇ ਦਾ ਕੱਢ ਲਓ।
ਇਹ ਘੋੜਾ ਜੀ?
ਹਾਂਜੀ ਹਾਂਜੀ ਹਾਂਜੀ, ਇਹ ਘੋੜਾ ਨੁਕਰਾ, ਇਹ ਸੂਰਜ ਦਾ ਬੱਚਾ, ਸਮੁੰਦਰ ਘੋੜੇ ਦਾ ਭਤੀਜਾ।
ਜੀ।
ਹਾਂਜੀ, ਸਿਕੰਦਰ ਇਹਦਾ ਨਾਂ ਆ।
ਜੀ। ਹਾਈਟ ਕਾਫੀ ਲੱਗਦੀ ਹੈ।
ਇਹਦੀ 66ਤੋਂ ਬਾਹਰ ਆ, 67 ਤੋਂ ਥੋੜਾ ਜਿਹਾ ਦਬਦਾ।
ਜੀ।
ਹਾਂ, 66 ਤੋਂ ਬਾਹਰ ਆ।
ਇੱਕ ਬਜ਼ੁਰਗਾਂ ਤੋਂ ਸੁਣਿਆ, ਕਹਿੰਦੇ ਵੀ ਬਹੁਤ ਸੋਹਲ ਜਾਨਵਰ ਹੁੰਦਾ ਹੈ।
ਹਾਂ ਬਿਲਕੁਲ, ਸੋਹਲ ਬਹੁਤ ਜ਼ਿਆਦਾ ਆ। ਸੋਹਲ ਵਾਲਾ ਤਾਂ ਇਹਦਾ ਕੋਈ ਉਹ ਨਹੀਂ, ਪਰ ਜ਼ਿਆਦਾ ਅਸੀਂ ਕਰਤੇ ਲੋਕਾਂ ਨੇ।
ਅੱਛਾ, ਉਹ ਕਿਵੇਂ ਜੀ?
ਉਹ ਅਸੀਂ ਹਰ ਵਕਤ ਇਹਨਾਂ ਨੂੰ ਬਾਉਂਡ ਰੱਖਦੇ ਆ। ਇਹ ਜੰਗਲੀ ਜਾਨਵਰ ਸੀ ਅਸਲ। ਅੱਛਾ। ਨਾ ਇਹ ਠੰਡ ਮੰਨਦੇ ਸੀ ਨਾ ਗਰਮੀ। ਹੁਣ ਅਸੀਂ ਤਾਂ ਇਹਨਾਂ ਦੇ ਝੁੱਲ ਪਾ ਪੂਰੇ, ਕਿਉਂ ਕੱਢਦੇ ਹੀ ਨਹੀਂ ਅੰਦਰੋਂ ਵੀ ਕਿਤੇ ਠੰਡ ਨਾ ਲੱਗ ਜੇ।
ਹਾਂ।
ਅਸੀਂ ਲੋਕਾਂ ਨੇ ਇਹ ਜ਼ਿਆਦਾ ਸੋਹਲ ਕਰਤੇ।
ਸਹੀ ਹੈ।
ਆਹ ਚੀਜ਼ ਆ।
ਸੋ ਸਰਦਾਰ ਅਮਰਜੀਤ ਸਿੰਘ ਜੀ ਮੰਗਵਾਲ, ਉਹਨਾਂ ਦੇ ਫਾਰਮ ਤੇ ਆ, ਇਹ ਉਹਨਾਂ ਦਾ ਘੋੜਾ ਤੇ ਉਧਰ ਨਾਲ ਘੋੜੀਆਂ, ਗੱਲਬਾਤ ਕਰ ਰਹੇ ਸੀ। ਸ਼ੌਂਕ ਬਜ਼ੁਰਗਾਂ ਤੋਂ ਸ਼ੁਰੂ ਹੋਇਆ ਤੇ ਅੱਗੇ ਹੁਣ ਤੀਜੀ ਚੌਥੀ ਪੀੜ੍ਹੀ ਤੱਕ ਪਹੁੰਚ ਗਿਆ। ਸਰਦਾਰ ਸਾਹਿਬ, ਬਹੁਤ ਸ਼ੁਕਰੀਆ, ਤੁਸੀਂ ਸਾਡੇ ਨਾਲ ਗੱਲਬਾਤ ਦੇ ਵਿੱਚ ਜੁੜੇ ਤੇ ਅੱਗੇ ਤੋਂ ਵੀ ਜੁੜਦੇ ਰਹਾਂਗੇ। ਧੰਨਵਾਦ ਜੀ।
ਜਦੋਂ ਮਰਜ਼ੀ ਮਾਰੋ ਗੇੜਾ। ਧੰਨਵਾਦ ਤੁਹਾਡਾ ਬਹੁਤ ਬਹੁਤ।